ਦਸਮ ਗ੍ਰੰਥ ਸ਼੍ਰੀ ਅ, ਗੁਰੂ ਗੋਬਿੰਦ ਸਿੰਘ ਜੀ ਦਾ ਨਾ, ਉਸ ਤੋਂ ਬਾਅਦ ਤਾਂ ਕੋਈ ਗੁਰੂ ਨਹੀਂ ਆਇਆ ਨਾ।
ਜੀ ਜੀ ਜੀ। ਜੀ।
ਗੁਰੂ ਗ੍ਰੰਥ ਸਾਹਿਬ ਨੂੰ ਗੱਦੀ ਦੇ ਦਿੱਤੀ ਗਈ।
ਜੀ।
ਤੇ ਉਹ ਕੀ ਕਹਿ ਰਹੇ ਨੇ? ਬਾਬੇ ਕੇ ਬਾਬਰ ਕੇ ਦੋ, ਆਪ ਕਰੇ ਪਰਮੇਸ਼ਰ ਸੋ, ਦੀਨ ਸ਼ਾਹ ਇਨਕੋ ਪਹਿਚਾਨੋ, ਦੁਨੀਪਤ ਉਨਕੇ ਅਨੁਮਾਨੋ, ਜੋ ਬਾਬੇ ਕੇ ਦਾਮ ਨਾ ਦੈ ਹੈ, ਤਿਨਕੇ ਗਏ ਬਾਬਰ ਕੇ ਲੈ ਹੈ।
ਹੂੰ।
ਕੀ ਅਰਥ ਹੋਇਆ? ਗੁਰੂ ਗੋਬਿੰਦ ਸਿੰਘ ਦੇ ਵਿਚਾਰ ਅਨੁਸਾਰ ਅਕਾਲ ਪੁਰਖ ਨੇ ਇੱਕ ਸਮੇਂ ਭਾਰਤ ਵਿੱਚ ਦੋ ਗੱਦੀਆਂ ਚਲਾਈਆਂ, ਇੱਕ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਦੀ ਗੱਦੀ, ਇੱਕ ਬਾਬਰ ਦੀ ਗੱਦੀ। ਬਾਬਰ ਦੀ ਗੱਦੀ ਦੇ ਜ਼ਿੰਮੇ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਦੀ ਗੱਦੀ ਦੀ ਰਾਖੀ ਲਾਈ ਗਈ। ਕੌਣ ਕਹਿ ਰਹੇ ਨੇ? ਫਿਰ ਤੁਸੀਂ ਕਿਵੇਂ ਵੈਰੀ ਕਹਿ ਸਕਦੇ ਆ?
ਗੁਰੂ ਗੋਬਿੰਦ।
ਇਹਦਾ ਮਤਲਬ ਇਤਿਹਾਸ ਨੇ ਛੇੜਛਾੜ ਕੀਤੀ ਹੈ, ਸਾਫ਼ ਸਪਸ਼ਟ ਹੁੰਦਾ। ਦੇਖੋ, ਜਦੋਂ ਗੁਰਬਾਣੀ ਆ ਜਾਵੇ, ਗੁਰੂ ਸਾਹਿਬ ਦਾ ਫਰਮਾਨ ਆ ਜਾਵੇ, ਤਾਂ ਇਤਿਹਾਸ ਦੀ ਕੋਈ ਵੈਲਿਊ ਨਹੀਂ ਰਹਿੰਦੀ। ਸਾਰੀ ਦੁਨੀਆ ਦੇ ਮੌਲਵੀ ਇਕੱਠੇ ਹੋ ਕੇ, ਈਵਨ ਮੱਕੇ ਦਾ ਮੌਲਵੀ ਵੀ ਹੋਵੇ ਨਾਲ, ਅਗਰ ਕੋਈ ਇਹੋ ਜਿਹੀ ਗੱਲ ਕਹਿਣ ਜਿਹੜੀ ਪ੍ਰੋਫਟ ਮੁਹੰਮਦ ਸੱਲੱਲਾਹੁ ਦੇ ਫਰਮਾਨ ਦੇ ਵਿਰੁੱਧ ਹੋਵੇ, ਕੁਰਾਨ ਦੇ, ਉਹ ਮੰਨੀ ਨਹੀਂ ਜਾਊਗੀ। ਜੇ ਗੁਰੂ ਸਾਹਿਬ ਦੀ ਬ- ਫਰਮਾਨ ਦੇ ਨਾਲ ਕੋਈ ਇਤਿਹਾਸਕਾਰ ਟਕਰਾ ਰਹੇ ਨੇ, ਉਹ ਫਿਰ ਮੰਨਣ ਯੋਗ ਹੀ ਨਹੀਂ ਹੈ, ਕਿਉਂਕਿ ਸੱਚਾ ਸਿੱਖ ਤਾਂ ਉਹ ਜਿਹੜਾ ਗੁਰਬਾਣੀ ਅੱਗੇ ਸਰੈਂਡਰ ਕਰਦਾ ਹੈ, ਇਤਿਹਾਸ ਅੱਗੇ ਨਹੀਂ।
ਹੂੰ ਹੂੰ। ਹੂੰ।